ਅਸੀਂ 7 ਜ਼ਿਲ੍ਹਿਆਂ ਦਾ ਅਸੀਂ ਸਰਵੇ ਕੀਤਾ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜਦੋਂ ਅਸੀਂ ਪਾਣੀ ਦਾ ਐਨਾਲਿਸਿਸ ਕਰਕੇ ਇਹਨਾਂ ਦਾ ਸਰਵੇਖਣ ਕੀਤਾ, ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਵਿੱਚ ਕੋਈ ਜਿਹੜੇ 16.5% ਸੈਂਪਲ ਜਿਹੜੇ ਸੀਗੇ, ਉਹ ਪਾਣੀ ਜਿਹੜਾ ਸੀ ਖੇਤੀਬਾੜੀ ਦੇ ਆਧਾਰ 'ਤੇ ਵਰਤਣ ਦੇ ਯੋਗ ਨਹੀਂ ਸਨ। ਇਹ ਜਿਹੜਾ ਸਰਵੇਖਣ ਅਸੀਂ ਟੋਟਲ ਜਿਹੜੇ ਨਮੂਨੇ ਲਏ, ਉਹ 2664 ਅਸੀਂ ਨਮੂਨੇ ਲਏ ਸੀਗੇ। ਉਹਨਾਂ ਦੇ ਆਧਾਰ 'ਤੇ ਅਸੀਂ ਇਹ ਐਨਾਲਿਸਿਸ ਕੀਤਾ ਤੇ ਇਹਨਾਂ ਦੇ ਵਿੱਚੋਂ ਜਿਹੜੇ 53% ਜਿਹੜੇ ਸੀਗੇ ਪਾਣੀ ਦੇ ਸੈਂਪਲ ਸੀਗੇ, ਉਹ ਮਾਰਜਨਲ ਸੀਗੇ।
ਕਾਰਨ ਕੀ ਸਮਝਦੇ ਹੋ, ਜਿਹੜਾ ਜ਼ਮੀਨੀ ਹੇਠਲਾ ਪਾਣੀ ਹੈ ਉਹ ਇਸ ਤਰੀਕੇ ਨਾਲ ਪਲੀਤ ਹੋ ਰਿਹਾ ਕਿਉਂ? ਕਾਰਨ ਕੀ ਸਮਝਦੇ ਹੋ ਉਹਨਾਂ ਦਾ?
ਜਿੱਥੇ ਕਿਤੇ ਨਹਿਰੀ ਪਾਣੀ ਦੀ ਉਪਲਬਧਤਾ ਹੈ, ਉੱਥੇ ਹੀ ਕਨਾਲੀ ਦਾ ਇਹ ਪਾਣੀ ਨੂੰ ਕਨਾਲੀ ਨਹਿਰੀ ਪਾਣੀ ਦੇ ਆਧਾਰ 'ਤੇ ਨਾਲ ਮਿਲਾ ਕੇ ਵਰਤਾਂਗੇ ਤਾਂ ਜਿਹੜਾ ਸਾਡਾ ਇੱਕ ਤਾਂ ਅਸੀਂ ਪੈਦਾਵਾਰ ਵੀ ਪੂਰੀ ਲੈ ਸਕਾਂਗੇ ਤੇ ਨਾਲ ਦੀ ਨਾਲ ਅਸੀਂ ਜਿਹੜੀ ਜ਼ਮੀਨੀ ਸਿਹਤ ਜਿਹੜੀ ਆ ਲੰਮੇ ਸਮੇਂ ਤੱਕ ਅਸੀਂ ਬਰਕਰਾਰ ਰੱਖ ਸਕਾਂਗੇ। ਨਰਮਾ ਤੇ ਕਣਕ ਦੀ ਖੇਤੀ ਹੁੰਦੀ ਸੀ, ਜਦੋਂ ਕਿ ਅਸੀਂ ਹੁਣ ਇਸ ਇਲਾਕੇ ਦੇ ਵਿੱਚ ਜਿਹੜੇ ਕਿਸਾਨ ਸੀਗੇ ਜਿਹੜੇ ਜ਼ਿਆਦਾ ਉਹ ਝੋਨਾ ਤੇ ਕਣਕ ਲਾਉਣ ਲੱਗ ਪਏ। ਜਦੋਂ ਬਾਰ-ਬਾਰ ਪਾਣੀ ਅਸੀਂ ਕੱਢਦੇ ਹਾਂ ਜ਼ਮੀਨ ਦੇ ਵਿੱਚੋਂ ਤੇ ਉਹਨੂੰ ਬਾਰ-ਬਾਰ ਜਦੋਂ, ਕਿਉਂਕਿ ਜ਼ਮੀਨਾਂ ਹਲਕੀਆਂ ਨੇ, ਜੀਰ ਕੇ ਥੱਲੇ ਜਾਂਦਾ ਹੈ, ਤੇ ਇਸ ਕਰਕੇ ਇਹ ਕਾਰਨ ਵੀ ਇੱਕ ਹੋ ਸਕਦਾ ਕਿ ਜਿਹੜਾ ਇਹਨਾਂ ਪਾਣੀ ਦੇ ਵਿੱਚ ਜਿਹੜੇ ਨਮੂਨੇ ਜਿਹੜੇ ਆ ਨਾ, ਇਹ ਖੇਤੀਬਾੜੀ ਦੇ ਵਾਸਤੇ ਜਿਹੜੇ ਆ ਫੇਲ ਹੋ ਰਹੇ ਨੇ।
ਪੰਜਾਬ ਖੇਤੀ ਪ੍ਰਧਾਨ ਸੂਬਾ ਅਤੇ ਪੰਜਾਬ ਦੇ ਵਿੱਚ ਬਹੁ ਗਿਣਤੀ ਲੋਕ ਉਹ ਨੇ ਜਿਨ੍ਹਾਂ ਦੀ ਰੋਜ਼ੀ ਰੋਟੀ ਜਿਹੜੀ ਹੈ ਖੇਤੀ ਤੇ ਹੀ ਨਿਰਭਰ ਹੈ ਅਤੇ ਖੇਤੀ ਕਰਨ ਦੇ ਵਾਸਤੇ ਪਾਣੀ ਦੀ ਬਹੁਤ ਲੋੜ ਹੈ। ਪਰ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਤਾਂ ਕਿਹਾ ਜਾਂਦਾ, ਪਰ ਅੱਜ ਦੇ ਸਮੇਂ ਦੇ ਵਿੱਚ ਉਸੇ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਕਾਫੀ ਹੱਦ ਤੱਕ ਉਸ ਦੀ ਜਿਹੜੀ ਗੁਣਵੱਤਾ ਉਹ ਥੱਲੇ ਗਿਰ ਚੁੱਕੀ ਹੈ। ਪੀਣ ਵਾਲੇ ਪਾਣੀ ਦੀ ਤਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ, ਪਰ ਜੇਕਰ ਖੇਤੀਬਾੜੀ ਦੇ ਵਿੱਚ ਵਰਤਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਉਸ ਨੂੰ ਵੀ ਲੈ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਇੱਕ ਸਟੱਡੀ ਸਾਹਮਣੇ ਆਈ ਹੈ। ਉਸ ਸਟੱਡੀ ਦੇ ਵਿੱਚ ਕੁਝ ਹੈਰਾਨ ਕਰਨ ਵਾਲੇ ਜਿਹੜੇ ਫੈਕਟਸ ਨੇ ਉਹ ਸਾਹਮਣੇ ਆਏ ਨੇ, ਉਸ ਦੀ ਗੱਲਬਾਤ ਕਰਾਂਗੇ। ਅਸੀਂ ਇਸ ਸਮੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਇੱਥੋਂ ਦੇ ਸੋਇਲ ਸਾਇੰਸ ਹੈੱਡ ਦੇ ਮੌਜੂਦ ਨੇ ਡਾਕਟਰ ਧਰਮਿੰਦਰ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਪੰਜਾਬ ਜਿਸ ਤਰ੍ਹਾਂ ਖੇਤੀ ਪ੍ਰਧਾਨ ਸੂਬਾ ਹੈ ਤੇ ਬਹੁਤ ਗਿਣਤੀ ਲੋਕ ਖੇਤੀਬਾੜੀ ਤੇ ਨਿਰਭਰ ਨੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ ਇੱਕ ਸਟੱਡੀ ਤੁਸੀਂ ਕੀਤੀ ਸੀ, ਉਹ ਕੀ ਸਟੱਡੀ ਸੀਗੀ ਅਤੇ ਉਸ ਦੇ ਵਿੱਚ ਕੀ ਫੈਕਟਸ ਜਿਹੜੇ ਨੇ ਉਹ ਸਾਹਮਣੇ ਆਏ ਨੇ?
ਤੁਸੀਂ ਬਿਲਕੁਲ ਸਹੀ ਗੱਲ ਕੀਤੀ। ਜੇ ਪੰਜਾਬ 'ਚ ਖੇਤੀਬਾੜੀ ਦੇ ਵਿੱਚ ਕਿਸਾਨ ਤੇ ਬਾਕੀ ਸੂਬਿਆਂ ਨਾਲੋਂ ਅੱਗੇ ਵੱਧ ਰਹੇ ਨੇ, ਜਾਂ ਖੇਤੀਬਾੜੀ ਸਾਡਾ ਜਿੰਨਾ ਵੀ ਸਾਡੀ ਜਿਹੜੀ ਅਨਾਜ ਦੇ ਵਿੱਚ ਪੈਦਾਵਾਰ ਅਸੀਂ ਕਰ ਰਹੇ ਹਾਂ, ਜੇ ਸਾਡੀ ਬਾਕੀ ਸੂਬਿਆਂ ਨਾਲੋਂ ਜ਼ਿਆਦਾ ਵਾ, ਤਾਂ ਉਹਦਾ ਕਾਰਨ ਸਾਡਾ ਇੱਕ ਕਾਰਨ ਉਹਦੇ ਵਿੱਚ ਸਾਡਾ ਪਾਣੀ ਦਾ ਵੀ ਹੈ। ਅਤੇ ਅਸੀਂ ਪਾਣੀਆਂ ਨੂੰ ਅਸੀਂ ਖੇਤੀਬਾੜੀ ਦੇ ਆਧਾਰ ਦੇ ਉੱਤੇ ਅਸੀਂ ਇਹਨਾਂ ਨੂੰ ਅਸੀਂ ਇਹਦੀ ਗੁਣਵੱਤਾ ਚੈੱਕ ਕਰਨ ਵਾਸਤੇ ਅਸੀਂ ਇਹਨਾਂ ਨੂੰ ਇਹਦਾ ਸਰਵੇ ਕੀਤਾ ਸੀ। 7 ਜ਼ਿਲ੍ਹਿਆਂ ਦਾ ਅਸੀਂ ਸਰਵੇ ਕੀਤਾ। ਇਹ 7 ਜਿਹੜੇ ਜ਼ਿਲ੍ਹੇ ਇਹ ਦੱਖਣੀ ਪੱਛਮੀ ਪੰਜਾਬ ਦੇ ਵਿੱਚੋਂ ਲਏ ਗਏ, ਜਿਹਦੇ ਵਿੱਚੋਂ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਮਾਨਸਾ, ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਤੇ ਬਰਨਾਲਾ ਸੀਗੇ। ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜਦੋਂ ਅਸੀਂ ਪਾਣੀ ਦਾ ਐਨਾਲਿਸਿਸ ਕਰਕੇ ਇਹਨਾਂ ਦਾ ਸਰਵੇਖਣ ਕੀਤਾ, ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਵਿੱਚ ਕੋਈ ਜਿਹੜੇ 16.5% ਸੈਂਪਲ ਜਿਹੜੇ ਸੀਗੇ, ਉਹ ਪਾਣੀ ਜਿਹੜਾ ਸੀ ਖੇਤੀਬਾੜੀ ਦੇ ਆਧਾਰ 'ਤੇ ਵਰਤਣ ਦੇ ਯੋਗ ਨਹੀਂ ਸਨ, ਅਤੇ ਜਦੋਂ ਕਿ 30.5% ਜਿਹੜੇ ਸੈਂਪਲ ਸੀਗੇ, ਉਹ ਜਿਹੜੇ ਸੀਗੇ ਉਹ ਖੇਤੀਬਾੜੀ ਦੇ ਹਿਸਾਬ ਨਾਲ ਪਾਣੀ ਵਰਤਣ ਯੋਗ ਸੀਗੇ। ਇਹ ਜਿਹੜਾ ਸਰਵੇਖਣ ਅਸੀਂ ਟੋਟਲ ਜਿਹੜੇ ਨਮੂਨੇ ਲਏ, ਉਹ 2664 ਅਸੀਂ ਨਮੂਨੇ ਲਏ ਸੀਗੇ। ਉਹਨਾਂ ਦੇ ਆਧਾਰ 'ਤੇ ਅਸੀਂ ਇਹ ਐਨਾਲਿਸਿਸ ਕੀਤਾ ਅਤੇ ਇਹਨਾਂ ਦੇ ਵਿੱਚੋਂ ਜਿਹੜੇ 53% ਜਿਹੜੇ ਸੀਗੇ ਪਾਣੀ ਦੇ ਸੈਂਪਲ ਸੀਗੇ, ਉਹ ਮਾਰਜਨਲ ਸੀਗੇ। ਜਦੋਂ ਅਸੀਂ ਮਾਰਜਨਲ ਕਹਿੰਦੇ ਹਾਂ, ਉਹਨਾਂ ਦੇ ਵਿੱਚ ਅਸੀਂ ਉਹਨਾਂ ਦਾ ਖਾਰੇਪਨ ਜਾਂ ਲੂਣੇਪਨ ਦੇ ਆਧਾਰ 'ਤੇ ਕਹਿੰਦੇ ਹਾਂ। ਅਤੇ ਇਹਨਾਂ ਦੇ ਵਿੱਚ ਅਸੀਂ ਦੇਖਿਆ ਗਿਆ, ਅਸੀਂ ਜਿਹੜੇ ਇਹ ਇਲਾਕਿਆਂ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਿੱਥੇ ਪਾਣੀ ਲੂਣੇਪਨ ਦੇ ਵਿੱਚ ਨੇ ਜਾਂ ਖਾਰੇਪਨ ਦੀ ਜਿਹੜੀ ਇਹਨਾਂ ਦੀ ਗੁਣਵੱਤਾ ਹੈ, ਅਤੇ ਉਹਨਾਂ ਨੂੰ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਤੁਸੀਂ ਨਹਿਰੀ ਪਾਣੀ ਦੇ ਨਾਲ ਰਲਾ ਕੇ ਵਰਤੋ। ਜਿੱਥੇ ਕਿਤੇ ਨਹਿਰੀ ਪਾਣੀ ਦੀ ਉਪਲਬਧਤਾ ਹੈ, ਉੱਥੇ ਹੀ ਕਿਨਾਂ ਦਾ ਇਹ ਪਾਣੀ ਨੂੰ ਕਿਨਾਂ ਦੀ ਨਹਿਰੀ ਪਾਣੀ ਦੇ ਆਧਾਰ 'ਤੇ ਨਾਲ ਮਿਲਾ ਕੇ ਵਰਤਾਂਗੇ, ਤਾਂ ਜਿਹੜਾ ਸਾਡਾ ਇੱਕ ਤਾਂ ਅਸੀਂ ਪੈਦਾਵਾਰ ਵੀ ਪੂਰੀ ਲੈ ਸਕਾਂਗੇ ਅਤੇ ਨਾਲ ਦੀ ਨਾਲ ਅਸੀਂ ਜਿਹੜੀ ਜ਼ਮੀਨੀ ਸਿਹਤ ਜਿਹੜੀ ਆ ਲੰਮੇ ਸਮੇਂ ਤੱਕ ਅਸੀਂ ਬਰਕਰਾਰ ਰੱਖ ਸਕਾਂਗੇ।
ਸਰ, ਜਿਹੜੇ ਜ਼ਿਲ੍ਹਿਆਂ 'ਚੋਂ ਸੈਂਪਲ ਲਏ ਗਏ, ਇਹ ਤੁਸੀਂ ਕਿਹਾ ਕਿ ਬਹੁਤ ਸਾਰੇ ਨਮੂਨੇ ਜਿਹੜੇ ਉਹ ਪਤਾ ਲੱਗਿਆ ਕਿ ਵਰਤਣਯੋਗ ਨਹੀਂ ਹੈਗੇ। ਇਹ ਕਾਰਨ ਕੀ ਸਮਝਦੇ ਹੋ, ਜਿਹੜਾ ਜ਼ਮੀਨੀ ਹੇਠਲਾ ਪਾਣੀ ਆ ਉਹ ਇਸ ਤਰੀਕੇ ਨਾਲ ਪਲੀਤ ਹੋ ਰਿਹਾ ਕਿਉਂ, ਕਾਰਨ ਕੀ ਸਮਝਦੇ ਹੋ ਉਹਨਾਂ ਦੇ?
ਇਹ ਇੱਕ ਨੈਚੁਰਲ ਹੀ ਕਾਰਨ ਨੇ। ਇਹਦੇ ਵਿੱਚ ਮੈਨੂੰ ਐਂ ਲੱਗਦਾ ਕਿ ਅਸੀਂ ਜੇ ਗੱਲ ਕਰੀਏ ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਪਹਿਲੋਂ ਜਿਹੜਾ ਸੀਗਾ ਨਰਮਾ ਅਤੇ ਕਣਕ ਦੀ ਖੇਤੀ ਹੁੰਦੀ ਸੀ, ਜਦੋਂ ਕਿ ਅਸੀਂ ਹੁਣ ਇਸ ਇਲਾਕੇ ਦੇ ਵਿੱਚ ਜਿਹੜੇ ਕਿਸਾਨ ਸੀਗੇ ਜਿਹੜੇ ਜ਼ਿਆਦਾ ਉਹ ਝੋਨਾ ਅਤੇ ਕਣਕ ਲਾਉਣ ਲੱਗ ਪਏ। ਅਤੇ ਕਿਉਂਕਿ ਤੁਹਾਨੂੰ ਪਤਾ ਝੋਨਾ ਜਿਹੜਾ ਜ਼ਿਆਦਾ ਪਾਣੀ ਲੈਂਦਾ ਨਰਮੇ ਦੇ ਨਾਲੋਂ, ਅਤੇ ਉਹਦੇ ਨਾਲ ਅਸੀਂ ਥੱਲਿਓਂ ਪਾਣੀ, ਜ਼ਮੀਨੀ ਪਾਣੀ ਅਸੀਂ ਜ਼ਿਆਦਾ ਵਰਤਣ ਕਰਕੇ ਉਸ ਪਾਣੀ ਨੂੰ ਜਿਹੜਾ ਇਹਨਾਂ ਜ਼ਮੀਨਾਂ ਦੇ ਵਿੱਚ ਇਹ ਜਿਹੜੇ ਤੱਤ ਸੀਗੇ, ਜਿਹੜੇ ਇਹ ਜਿਹੜਾ ਖਾਰਾਪਨ ਅਤੇ ਜਿਹੜਾ ਆਪਣਾ ਲੂਣਾਪਨ, ਇਹ ਜ਼ਮੀਨ ਦੇ ਵਿੱਚ ਆਲਰੇਡੀ ਸੀਗੇ। ਜਦੋਂ ਬਾਰ-ਬਾਰ ਪਾਣੀ ਅਸੀਂ ਕੱਢਦੇ ਹਾਂ ਜ਼ਮੀਨ ਦੇ ਵਿੱਚੋਂ ਅਤੇ ਉਹਨੂੰ ਬਾਰ-ਬਾਰ ਜਦੋਂ, ਕਿਉਂਕਿ ਜ਼ਮੀਨਾਂ ਹਲਕੀਆਂ ਨੇ, ਜੀਰ ਕੇ ਥੱਲੇ ਜਾਂਦਾ ਅਤੇ ਇਸ ਕਰਕੇ ਇਹ ਕਾਰਨ ਵੀ ਇੱਕ ਹੋ ਸਕਦਾ ਕਿ ਜਿਹੜਾ ਇਹਨਾਂ ਪਾਣੀ ਦੇ ਵਿੱਚ ਜਿਹੜੇ ਨਮੂਨੇ ਜਿਹੜੇ ਆ ਨਾ, ਇਹ ਖੇਤੀਬਾੜੀ ਦੇ ਵਾਸਤੇ ਜਿਹੜੇ ਆ ਫੇਲ ਹੋ ਰਹੇ ਨੇ।
ਸਰ, ਜੇਕਰ ਇਹ ਪਾਣੀ ਖੇਤੀਬਾੜੀ ਨੂੰ ਵਰਤਿਆ ਜਾਂਦਾ ਹੈ, ਕੀ ਇਫੈਕਟਸ ਜਿਹੜੇ ਨੇ ਉਹ ਖੇਤੀਬਾੜੀ ਨੂੰ ਮਿਲ ਸਕਦੇ ਨੇ, ਕੀ ਨੁਕਸਾਨ ਉਸ ਪਾਣੀ ਦਾ ਹੋ ਸਕਦਾ?
ਜਿਵੇਂ ਕਿ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਇਸ ਦਾ ਨੁਕਸਾਨ ਇਹ ਹੈ ਵੀ ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਜਦੋਂ ਕਿਸਾਨ ਆਪਣੀ ਜ਼ਮੀਨ ਦੇ ਵਿੱਚ ਫਸਲ ਲਾਉਂਦਾ, ਉਹ ਵੱਧ ਤੋਂ ਵੱਧ ਝਾੜ ਲੈਣ ਵਾਸਤੇ ਲਾਉਂਦਾ, ਅਤੇ ਜੇ ਲੰਮੇ ਸਮੇਂ ਵਾਸਤੇ ਅਸੀਂ ਖਾਰੇਪਨ ਜਾਂ ਲੂਣੇਪਨ ਦੇ ਪਾਣੀ ਜਿਹੜੇ ਵਰਤਾਂਗੇ, ਅਤੇ ਖਾਸ ਕਰਕੇ ਝੋਨੇ ਦੇ ਵਿੱਚ ਜਿੱਥੇ ਪਾਣੀ ਜ਼ਿਆਦਾ ਲੱਗਦੇ ਨੇ, ਅਤੇ ਓਨੇ ਹੀ ਜ਼ਮੀਨ ਦੇ ਵਿੱਚ ਵੀ ਜਿਹੜੇ ਕਿੰਨਾਂ ਦੀ ਆ ਉਹ ਸਾਲਟ ਜਿਹੜੇ ਜ਼ਿਆਦਾ ਜਾਣਗੇ। ਜਦੋਂ ਜ਼ਮੀਨ ਦੇ ਵਿੱਚ ਸਾਲਟ ਜ਼ਿਆਦਾ ਜਾਣਗੇ ਤਾਂ ਜ਼ਮੀਨਾਂ ਵੀ ਜਿਹੜੀਆਂ ਉਹ ਉਹਦੇ ਲੂਣੇਪਨ ਜਾਂ ਖਾਰੇਪਨ ਵਾਲੀਆਂ ਹੋ ਜਾਣਗੀਆਂ, ਅਤੇ ਜਦੋਂ ਜ਼ਮੀਨਾਂ ਖਾਰੇਪਨ ਜਾਂ ਲੂਣੇਪਨ ਵਾਲੀਆਂ ਹੋ ਗਈਆਂ ਤਾਂ ਉਹਨਾਂ ਵਿੱਚੋਂ ਜਿਹੜਾ ਵੱਧ ਤੋਂ ਵੱਧ ਝਾੜ ਲੈਣਾ ਮੁਸ਼ਕਲ ਹੋਊਗਾ ਅਤੇ ਲੰਮੇ ਸਮੇਂ ਵਾਸਤੇ ਫਿਰ ਉਹਦੀ ਪੈਦਾਵਾਰ ਘਟਦੀ ਜਾਏਗੀ।
ਕੁਝ ਸਰ, ਤੁਸੀਂ ਡਾਇਗਰਾਮਸ ਵੀ ਦਿਖਾ ਰਹੇ ਸੀ ਕਿ ਉਹ ਕੀ ਯੂਨੀਵਰਸਿਟੀ ਨੇ ਬਣਾਇਆ, ਕੀ ਇਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਅਸੀਂ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਇਸ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਕਿੰਨੇ ਸੈਂਪਲ ਅਸੀਂ ਇੱਕ ਪਾਈ ਡਾਇਗਰਾਮ ਬਣਾ ਕੇ ਦੱਸੇ, ਕਿੰਨੇ ਸੈਂਪਲ ਜਿਹੜੇ ਪਰਸੈਂਟ ਦੇ ਹਿਸਾਬ ਨਾਲ ਕਿੰਨੇ ਪਾਣੀ ਜਿਹੜੇ ਵਰਤਣਯੋਗ ਨੇ ਖੇਤੀਬਾੜੀ ਦੇ ਹਿਸਾਬ ਨਾਲ ਤੇ ਕਿੰਨੇ ਜਿਹੜੇ ਨਾ ਵਰਤਣਯੋਗ ਨੇ ਜਾਂ ਕਿੰਨੇ ਇਹ ਮਾਰਜਨਲ ਨੇ।
ਹਾਂ, ਇੱਕ ਵਾਰੀ ਸਰ ਜੇ ਦਿਖਾ ਦਿਓ ਤਾਂ ਇਹ ਸਰ ਕਿਸ ਤਰੀਕੇ ਦੇ ਨਾਲ ਇਹ ਪਾਣੀ ਵਰਤਣਯੋਗ ਨੇ ਤੇ ਕਿਸ ਤਰ੍ਹਾਂ ਇਹ ਬਣਾਇਆ ਗਿਆ ਡਾਇਗਰਾਮ? ਇਹ ਜ਼ਿਲ੍ਹੇ ਵਾਈਜ਼ ਬਣਾਏ ਗਏ ਨੇ ਸਰ?
ਹਾਂ, ਇਹ ਜ਼ਿਲ੍ਹੇ ਵਾਈਜ਼ ਬਣਾਏ ਗਏ। ਸੱਤਾਂ ਦੇ ਵਿੱਚੋਂ ਇਹਨਾਂ ਦੇ ਵਿੱਚ ਅਸੀਂ 5 ਜ਼ਿਲ੍ਹਿਆਂ ਦਾ ਜਿਹੜਾ ਦਿੱਤਾ ਹੈ। ਤੇ ਜੇ ਅਸੀਂ ਵੇਖੀਏ, ਫਿਰੋਜ਼ਪੁਰ ਦੇਖੀਏ, ਬਰਨਾਲਾ ਦੇਖੀਏ, ਫਾਜ਼ਿਲਕਾ ਤੇ ਉਸ ਦੇ ਨਾਲ ਮਾਨਸਾ ਤੇ ਨਾਲ ਦੀ ਨਾਲ ਇਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਿਆਂ ਦੇ ਇਹ ਸੈਂਪਲ ਦਿੱਤੇ ਗਏ ਨੇ।
ਮਤਲਬ ਜਿਹੜਾ ਸਰ ਨੀਲਾ ਰੰਗ ਕੀਤਾ ਹੋਇਆ ਉਹ ਪਾਣੀ ਫਿੱਟ ਹੈ ਖੇਤੀ ਵਾਸਤੇ?
ਜਿਹੜਾ ਨੀਲਾ ਪਾਣੀ ਰੰਗ ਕੀਤਾ ਉਹ ਪਾਣੀ ਫਿੱਟ ਹੈ, ਜਿਹੜਾ ਔਰੰਜ ਹੈ ਉਹ ਮਾਰਜਨਲ ਹੈ, ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਵੀ ਜੇ ਨਹਿਰੀ ਪਾਣੀ ਜਿੱਥੇ ਮਿਲਦਾ ਵੀ ਉਹਦੇ ਨਾਲ ਮਿਲਾ ਕੇ ਅਸੀਂ ਲੰਮੇ ਸਮੇਂ ਵਾਸਤੇ ਵਰਤ ਸਕਦੇ ਹਾਂ। ਤੇ ਬਾਕੀ ਜਿਹੜੇ ਨੇ ਗ੍ਰੇ ਕਲਰ ਦਾ ਰੰਗ ਹੈ ਜਿਹੜਾ, ਉਹ ਜਿਹੜਾ ਵਾ ਉਹ ਅਨਫਿਟ ਸੈਂਪਲ ਸੀਗੇ।
ਠੀਕ ਹੈ। ਤੇ ਸਰ ਜਿਸ ਤਰ੍ਹਾਂ ਨਹਿਰੀ ਪਾਣੀ ਦੀ ਆਪਾਂ ਗੱਲ ਕਰਦੇ ਹਾਂ, ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਪਿੰਡਾਂ ਤੱਕ ਨਹਿਰੀ ਪਾਣੀ ਪਹੁੰਚੇ, ਉਹਦੇ ਨਾਲ ਖੇਤੀ। ਨਹਿਰੀ ਪਾਣੀ ਖੇਤੀ ਵਾਸਤੇ ਕਿੰਨਾ ਕੁ ਵਧੀਆ ਸਾਬਤ ਹੋ ਸਕਦਾ ਹੈ? ਕਿ ਇਹ ਆਪਾਂ ਕਹਿ ਸਕਦੇ ਕਿ ਨਹਿਰੀ ਪਾਣੀ ਜਿਹੜਾ ਉਹ ਖੇਤੀਬਾੜੀ ਵਾਸਤੇ ਘਿਓ ਸਾਬਤ ਹੋ ਸਕਦਾ, ਜਿਸ ਤਰ੍ਹਾਂ ਘਿਓ ਹਰੇਕ ਚੀਜ਼ ਨੂੰ ਨਰਿਸ਼ ਕਰਦਾ ਹੈ, ਕਿ ਨਹਿਰੀ ਪਾਣੀ ਉਹ ਸਾਬਤ ਹੋ ਸਕਦਾ?
ਹਾਂਜੀ, ਖਾਸ ਕਰਕੇ ਜਿਹੜੇ ਇਲਾਕਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਦੱਖਣੀ ਪੱਛਮੀ ਇਲਾਕਿਆਂ ਦੇ, ਉਹਨਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਵਾ ਘਿਓ ਦੀ ਤਰ੍ਹਾਂ ਹੀ ਸਾਬਤ ਹੋ ਸਕਦਾ ਹੈ। ਤੇ ਕਿਉਂਕਿ ਨਹਿਰੀ ਪਾਣੀ ਦੇ ਵਿੱਚ ਇਹ ਜਿਹੜੇ ਤੱਤ ਜਿਹੜੇ ਨੇ, ਇਹ ਤੱਤ ਜਿਹੜੇ ਬਹੁਤ ਘੱਟ, ਲੂਣਾਪਨ ਜਾਂ ਖਾਰਾਪਨ ਬਹੁਤ ਘੱਟ ਹੁੰਦਾ, ਤੇ ਜੇ ਖੇਤੀਬਾੜੀ ਦੇ ਵਾਸਤੇ ਇਹ ਹਮੇਸ਼ਾ ਦੇਖਿਆ ਗਿਆ ਅਸੀਂ ਆਮ ਕਰਕੇ ਜਿਹੜਾ ਇਹ ਵਰਤਣਯੋਗ ਹੁੰਦੇ ਨੇ।
ਤੇ ਸਰ ਜਿਸ ਤਰ੍ਹਾਂ ਹੁਣ ਨਹਿਰੀ ਪਾਣੀ ਜੇ ਮਿਲਣ ਲੱਗ ਜੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਸਾਡੀ ਕਿਸ ਤਰ੍ਹਾਂ ਹੋਰ ਪ੍ਰਫੁੱਲਤ ਹੋ ਸਕਦੀ ਹੈ? ਕਿੰਨਾ ਕੁ ਇਜ਼ਾਫਾ ਜਿਹੜਾ ਉਹ ਖੇਤੀਬਾੜੀ ਦੇ ਝਾੜ ਦੇ ਵਿੱਚ, ਚਾਹੇ ਝੋਨਾ ਲਾਈਏ, ਕਣਕ ਲਾਈਏ ਜਾਂ ਹੋਰ ਲਾਈਏ, ਕਿੰਨਾ ਕੁ ਝਾੜ ਦਾ ਫਰਕ ਪੈ ਸਕਦਾ?
ਦੇਖੋ ਜੀ, ਇਹ ਡਿਪੈਂਡ ਕਰਦਾ ਜੀ, ਜੇ ਪਾਣੀ ਇੱਕ ਜ਼ਮੀਨ ਦੀ ਜਿਹੜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਪਾਣੀ ਕਿੰਨਾ ਚਿਰ ਲਗਾਤਾਰ ਇਹ ਵਰਤਿਆ ਗਿਆ ਤੇ ਕਿਵੇਂ ਜ਼ਮੀਨ ਦੀ ਸਿਹਤ ਖਰਾਬ ਹੋ ਗਈ ਹੈ। ਜੇ ਤਾਂ ਜ਼ਮੀਨ ਦੇ ਵਿੱਚ ਲਗਾਤਾਰ ਅਸੀਂ ਪਿਛਲੇ ਕੁਝ ਸਾਲਾਂ ਤੋਂ ਅਸੀਂ ਪਾਣੀ ਵਰਤ ਰਹੇ ਤਾਂ ਜ਼ਮੀਨ ਦੀ ਸਿਹਤ, ਝਾੜ ਜਿਹੜਾ ਘਟਣ ਦਾ ਜਿਹੜਾ ਤੁਹਾਡਾ ਹੋ ਸਕਦਾ ਉਹ ਕਰੀਬ ਕਰੀਬ 50%, 60% ਤੱਕ ਵੀ ਕਹਿਣ ਦੇ ਪਹੁੰਚ ਸਕਦਾ।
ਸਰ ਹੱਲ ਕੀ ਨੇ ਇਹਨਾਂ ਦੇ? ਜੇਕਰ ਤੁਸੀਂ ਜਿਹੜੇ ਜ਼ਿਲ੍ਹਿਆਂ ਦੀ ਗੱਲ ਕੀਤੀ ਹੈ, ਸਟੱਡੀ ਜਿੱਥੋਂ ਸੈਂਪਲ ਫੇਲ ਹੋਏ ਨੇ, ਉੱਥੇ ਹੱਲ ਕੀ ਨੇ? ਕੀ ਕਿਸਾਨ ਉੱਥੇ ਕਰ ਸਕਦੇ ਆ? ਕੀ ਹੱਲ ਨੇ ਉੱਥੇ?
ਉੱਥੇ ਅਸੀਂ ਕਹਿੰਦੇ ਆ ਜੀ, ਅਸੀਂ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਅਸੀਂ ਕਿਸਾਨਾਂ ਨੂੰ ਕਹਿੰਦੇ ਵੀ ਜਦੋਂ ਵੀ ਤੁਸੀਂ ਕਿੰਨਾ ਲਈ ਪਾਣੀ ਲਾਉਣਾ, ਖੇਤੀਬਾੜੀ ਕਰਨੀ, ਖੇਤੀਬਾੜੀ ਤੁਸੀਂ ਆਪਣੇ ਮਿੱਟੀ ਪਰਖ ਤੇ ਪਾਣੀ ਪਰਖ ਜ਼ਰੂਰ ਕਰਾਓ। ਤੇ ਇਸ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿੱਥੇ ਡਿਪਾਰਟਮੈਂਟ ਸੋਇਲ ਸਾਇੰਸ ਦੇ ਵਿੱਚ ਵੀ ਅਸੀਂ ਸਾਡੇ ਇਹ ਅਸੀਂ ਜਿਹੜੀ ਹੈ ਸੁਵਿਧਾ ਅਸੀਂ ਦਿੰਦੇ ਹਾਂ। ਤੇ ਇਹਦੇ ਨਾਲ ਦੀ ਨਾਲ ਹੀ ਸਾਡੇ ਜਿਹੜੇ ਆ ਆਪਣੇ KVK ਵੀ ਨੇ ਯੂਨੀਵਰਸਿਟੀ ਦੇ ਜਾਂ ਰਿਸਰਚ ਸਟੇਸ਼ਨ ਵੀ ਨੇ, ਤੇ ਫਾਰਮਰ ਜੇ ਉੱਥੇ ਲਾਗੇ ਜਿਹੜੇ ਕਿਸੇ ਵੀ KVK ਜਾਂ ਰਿਸਰਚ ਸਟੇਸ਼ਨ ਤੇ ਜਾ ਕੇ ਉਹ ਪਾਣੀ ਦਾ ਸੈਂਪਲ ਦੇ ਸਕਦਾ, ਮਿੱਟੀ ਦਾ ਸੈਂਪਲ ਦੇ ਸਕਦਾ, ਤੇ ਉਹ ਜਿਹੜਾ ਕਹਿੰਦਾ ਦੇ ਪਾਣੀ ਦਾ ਅਸੀਂ ਟੈਸਟ ਕਰਕੇ ਉਹਨਾਂ ਨੂੰ ਅਸੀਂ ਆਨਲਾਈਨ ਹੀ ਰਿਪੋਰਟ ਦੇ ਦਿੰਦੇ ਹਾਂ।
ਠੀਕ ਹੈ ਸਰ, ਇਹ ਜਿਹੜੇ 7 ਜ਼ਿਲ੍ਹੇ ਤੁਸੀਂ ਦੱਸੇ ਸੀ, ਕਿੰਨਾ ਕੁ ਪਰਸੈਂਟੇਜ ਤੁਸੀਂ ਇੱਕ ਕੱਢਿਆ ਹੋਵੇ ਵੀ ਉਹ ਪਾਣੀ ਜਿਹੜਾ ਅਨਫਿਟ ਸਾਬਤ ਹੋਇਆ?
ਉਹ ਮੈਂ ਤੁਹਾਨੂੰ ਦੱਸਿਆ ਜੀ, ਜਿਹੜਾ ਉਹਦੇ ਵਿੱਚ ਕੋਈ ਕਰੀਬ ਦੀ ਕਰੀਬ ਆਪਣੇ ਜਿਹੜੇ ਆ 16.5% ਜਿਹੜੇ ਸੈਂਪਲ ਜਿਹੜੇ ਸੀਗੇ, ਇਹ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸੀਗੇ, ਇਹ ਜ਼ਿਆਦਾ ਅਨਫਿਟ ਸੀਗੇ। ਜੇ ਇਹਨਾਂ ਦੇ ਵਿੱਚੋਂ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਸ੍ਰੀ ਮੁਕਤਸਰ ਸਾਹਿਬ, ਮਾਨਸਾ ਤੇ ਫਾਜ਼ਿਲਕਾ ਜ਼ਿਲ੍ਹੇ ਸੀ, ਜਿਹਦੇ ਵਿੱਚ ਕਰੀਬ 20% ਤੋਂ ਜ਼ਿਆਦਾ ਸੈਂਪਲ ਜਿਹੜੇ ਸੀਗੇ ਉਹ ਖੇਤੀਬਾੜੀ ਦੇ ਵਿੱਚ ਵਰਤਣਯੋਗ ਨਹੀਂ ਸੀਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਗੱਲਬਾਤ ਕੀਤੀ ਹੈ ਅਸੀਂ ਸੋਇਲ ਸਾਇੰਸ ਡਿਪਾਰਟਮੈਂਟ ਦੇ ਹੈੱਡ ਡਾਕਟਰ ਧਨਵਿੰਦਰ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ 7 ਜ਼ਿਲ੍ਹਿਆਂ ਦੇ ਵਿੱਚ ਖੇਤੀ ਦਾ ਜਿਹੜਾ ਪਾਣੀ ਹੈ ਉਹ ਬਹੁਤ ਅਨਫਿਟ ਵੀ ਹੈਗਾ ਤੇ ਜੇਕਰ ਨਹਿਰੀ ਪਾਣੀ ਦੇ ਨਾਲ ਖੇਤੀ ਕੀਤੀ ਜਾਵੇ ਤਾਂ ਖੇਤੀਬਾੜੀ 'ਚ ਜਿਹੜਾ ਝਾੜ ਹੈ ਉਹ ਬਹੁਤ ਵਧੀਆ ਜਿਹੜਾ ਉਹ ਸਾਬਤ ਹੋ ਸਕਦਾ। ਬਾਕੀ ਜ਼ਮੀਨੀ ਪੱਧਰ ਦੀ ਜਿਹੜੀ ਹੈ ਜਾਣਕਾਰੀ ਲੈਣ ਦੇ ਵਾਸਤੇ ਕਿਸਾਨ ਜਿਹੜਾ ਉਹ ਆਪਣੇ ਪਾਣੀ ਦਾ ਨਿਰੀਖਣ ਜ਼ਰੂਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਕਰਾਉਣ, ਤਾਂ ਕਿ ਉਹਨਾਂ ਨੂੰ ਆਪਣੀ ਜ਼ਮੀਨ ਦਾ ਵੀ ਪਤਾ ਲੱਗ ਸਕੇ ਤੇ ਪਾਣੀ ਦੀ ਵੀ ਗੁਣਵੱਤਾ ਦਾ ਪਤਾ ਲੱਗ ਸਕੇ, ਤਾਂ ਕਿ ਉਹ ਚੰਗੀ ਖੇਤੀ ਜਿਹੜੀ ਹੈ ਉਹ ਕਰ ਸਕਣ। ਤਾਂ ਵਧੇਰੇ ਅਪਡੇਟਸ ਲਈ ਸਾਨੂੰ ਜੁੜੋ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।